ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨਪੁਰੇ ਪਹੁੰਚੇ ਆ ਜੱਜ ਵੀਰ ਹੁਣਾਂ ਦੇ ਘਰ। ਇੱਕ ਵੱਛੀ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਤਾਜੀ ਸੱਜਰ ਸੂਈ ਏ, ਛਿੱਗੀ ਆ, ਛੇ ਦੰਦ ਮੂੰਹੋਂ ਦੰਦੀ, ਦੂਜਾ ਸੂਆ ਸੂਈ ਏ ਤੇ ਤਕਰੀਬਨ ਅੱਜ 2 3 ਤੀਜਾ ਕੁ ਦਿਨ ਆ ਇਹਨੂੰ ਸੂਈ ਨੂੰ, ਠੀਕ ਆ। ਵੱਛਾ ਮਗਰ ਮੇਲ ਕਾਫ ਆ ਤੇ 16 ਕਿਲੋ ਬੋਲੇ ਦੇ ਉੱਤੇ ਚੱਲਣ ਡਈ ਆ, ਠੀਕ ਆ ਜੀ। ਬੋਲਾ ਇਸ ਵਕਤ 16 ਕਿਲੋ ਆ, ਮੁੱਠੀ ਮੁੱਠੀ ਥਣ ਆ ਕਰਮਾਂ ਵਾਲੀ ਨੂੰ ਤੇ ਕੱਦ ਵੱਡਾ। ਬਾਕੀ ਤੁਹਾਡੇ ਸਾਹਮਣੇ ਬੈਕ ਸਾਈਡ ਤੋਂ ਤੁਸੀਂ ਵੇਖੋਗੇ ਪੱਧਰਾਈ ਆ, ਪੱਧਰ ਇੱਕ ਸਾਰ, ਕੋਈ ਨੱਕਾ ਕੋਈ ਸਾਈਡ ਦਾ ਵਲ ਛਲ ਨਹੀਂ ਹੈਗਾ ਗਾ ਵਿੱਚ। ਰੰਗ ਬਾਜ ਆ ਕਰਮਾਂ ਵਾਲੀ, ਠੀਕ ਆ ਜੀ। ਮੋਟੇ ਡੱਬ ਬਲੈਕ ਦੇ ਵਿੱਚ, ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਆ। ਰੇਟ ਬੜਾ ਜਾਇਜ਼ ਆ, ਠੀਕ ਆ ਜੀ। 75 78 ਹਜ਼ਾਰ ਡਿਮਾਂਡ ਦੋਸਤੋ, ਕੁਝ ਵੀ ਕਰਾ ਲਓ, ਵੀਡੀਓ ਦੇ ਵਿੱਚ ਵੀ ਕੀਤੀ ਆ, ਪਰ ਲੈ ਦੇ ਜਿਹੜਾ ਵੀਰ ਜੱਜਾਂ ਦਾ ਵੀ 70,000 ਦੀ ਇਹ ਵੈੜ ਦੇਣੀ ਆ। ਲੇਵੇ ਦੀ ਪੂਰੀ ਖਬਰਦਾਰ ਆ। ਦੁੱਧ ਕਰਮਾਂ ਵਾਲੀ, ਠੀਕ ਆ ਜੀ, 20 ਲੀਟਰ ਨੂੰ ਹੱਥ ਫੇਰ ਜੂਗੀ। ਹਜੇ ਪੀਕ ਪੂਕ ਤੇ ਚੱਲਣਾ ਕਰਮਾਂ ਵਾਲੀ ਨੇ, ਮੈਲਿਓਂ ਚੱਲਣਾ, ਹਜੇ ਤਾਂ ਸਿਰਫ ਦੂਜਾ ਤੀਜਾ ਦਿਨ ਹੀ ਆ। ਸੋ ਸਟਾਰਟਿੰਗ ਬੋਲੇ ਦੇ ਉੱਤੇ ਹੀ 15 16 16 ਲੀਟਰ ਦੀ ਆ। ਵੱਛਾ ਮਗਰ ਮੇਲ ਕਾਫ, ਚਵਾ ਪਸਮਾ ਦੀ ਇੱਕ ਨੰਬਰ ਆ। ਕੋਈ ਵੀ ਸੱਜਣ ਵੀਰ ਇੱਥੇ ਵਿਜ਼ਿਟ ਕਰਕੇ ਆਪਣੀ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰ ਸਕਦਾ। ਸੋ ਧੰਨਵਾਦ। ਬਾਕੀ ਇੱਕ ਵਾਰੀ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਜੀ।
ਹਾਂਜੀ। ਆ ਲੈ ਘਰੇ ਆ ਜਾ, ਦੇਖ ਲੋ ਕਰਨਾ।